ਕਿਸਾਨ ਵੀਰੋ, ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਸਾਰੇ ਕਿਸਾਨ ਭਰਾਵਾਂ ਦਾ Tractors and Kheti Tec YouTube channel and Facebook page ਤੇ ਮੋਸਟ welcome ਹੈ ਤੇ ਆਸ਼ਾ ਕਰਦੇ ਹਾਂ ਕਿ ਸਾਰੇ ਕਿਸਾਨ ਵੀਰ ਠੀਕ ਠਾਕ ਵਧੀਆ ਹੋਣਗੇ। ਤੇ ਅੱਜ ਜਿਹੜੀ ਤਰੀਕ ਹੋ ਗਈ ਆ ਕਿਸਾਨ ਵੀਰੋ ਪੱਚੀ ਅਪ੍ਰੈਲ ਚੌਵੀ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਹੋ ਗਿਆ। ਤੇ ਅੱਜ ਨਾ ਕਣਕ ਦਾ ਤੁਹਾਨੂੰ ਪਤਾ ਹਲੇ ਸੀਜ਼ਨ ਆ ਪੂਰਾ ਜ਼ੋਰਾਂ ਤੇ, ਵਾਢੀ ਦਾ, ਹਾਰਵੈਸਟਿੰਗ ਦਾ ਟਾਈਮ ਚੱਲਦਾ ਪਿਆ, ਤਾਂ ਆਪਾਂ ਕਣਕ ਵਢਾਉਣੀ ਸ਼ੁਰੂ ਕਰਤੀ ਅੱਜ, ਠੀਕ ਹੈ ਜੀ। ਇਹ ਖੇਤ ਵੇਖ ਲਓ, ਜਿੱਥੋਂ ਤੱਕ ਕਣਕ ਲੱਭਦੀ ਪਈ ਆ ਨਾ ਅੱਗੇ ਉੱਥੋਂ ਤੱਕ, ਤੇ ਅਜੇ ਇੱਕੋ ਹੀ ਫੇਰਾ ਗਿਆ ਮਸ਼ੀਨ ਦਾ। ਵੇਖ ਲਓ, ਸ਼ੁਰੂ ਕੀਤਾ ਕੰਮ ਤਾਂ ਸਮਾਂ ਸਵੇਰ ਦਾ ਹੋ ਗਿਆ, ਨੌ ਵੱਜ ਗਏ ਆ, ਠੀਕ ਹੈ ਜੀ। ਧੁੱਪ ਵੀ ਚੜ੍ਹ ਗਈ ਹੈ ਚੰਗੀ। ਤੇ ਇੱਧਰੋਂ ਖੇਤ ਆ ਪੂਰੇ ਉਹ ਉੱਥੋਂ ਤੱਕ, ਫਿਰ ਇੱਧਰੋਂ ਦੇਖ ਲਓ, ਇੱਧਰੋਂ ਲੈ ਕੇ ਉਹ ਜਿੱਥੋਂ ਤੱਕ ਉਂਗਲ ਘੁੰਮਦੀ ਆ ਨਾ ਸਾਹਮਣੇ, ਇਹ ਸਾਰੇ ਖੇਤ ਆ। ਤੇ ਅੱਜ ਜਿਹੜੀ ਖੇਤ ਸੁੱਖ ਨਾਲ ਕੋਈ ਅਠਾਰਾਂ ਬਾਈ ਕਿੱਲੇ ਕਣਕ ਹੈਗੀ ਹੈ ਜਿਹੜੀ ਲਾਈ ਦੀ ਆ, ਬਾਕੀ ਕਮਾਂਦ ਵਗੈਰਾ ਆ ਦੇਖ ਲਓ ਲਾਏ ਦਾ ਐਤਕੀ। ਤੇ ਕੋਸ਼ਿਸ਼ ਕਰਨੀ ਆ ਵੀ ਸਾਰੀ ਵਢਾ ਦਈਏ ਅੱਜ। ਤੇ ਟਰਾਲੀਆਂ ਆਪਾਂ ਤਿੰਨ ਇਕੱਠੀਆਂ ਕਰ ਲਈਆਂ, ਠੀਕ ਹੈ ਜੀ। ਆਹ ਵੇਖ ਲਓ, ਇੱਕ ਤੇ ਇਹ ਟਰਾਲੀ ਹੈ ਜਿਹੜੀ ਆ ਆਪਣੀ ਸੋਨਾਲੀਕਾ ਸੱਠ, ਇਹ ਵੀ ਵੱਡਾ ਟਰਾਲਾ। ਇੱਕ ਇਹ ਪਹਿਲੇ ਇਹ ਭਰਾਣਾ ਹੈ, ਭਰਾ ਕੇ ਮੰਡੀ ਭੇਜ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਦੂਜੀ ਟਰਾਲੀ ਆ ਉਹ ਕਿਸਾਨ ਵੀਰੋ ਇਹ ਆ ਗਿਆ ਆਪਣੇ ਵਾਲਾ ਛੇ ਸੌ ਪੰਜ, ਠੀਕ ਆ। ਇਹਦੇ ਮਗਰ ਵੀ ਜਿਹੜਾ ਅਸੀਂ ਵੱਡਾ ਟਰਾਲਾ ਪਾਇਆ ਦਾ, ਪਹਿਲੇ ਉਹ ਭਰਾ ਕੇ ਮੰਡੀ ਭੇਜ ਦੇਣੀ ਆ ਫੁੱਲ, ਤੇ ਉਸ ਤੋਂ ਬਾਅਦ ਇਹ ਆਪਣਾ ਆ ਗਿਆ, ਇਹ ਵੀ ਟਰਾਲਾ ਵੱਡਾ ਆ ਕਿਸਾਨ ਵੀਰੋ, ਇਹ ਵੀ ਭਰਾ ਲੈਣਾ, ਇਹ ਭਰਾ ਕੇ ਖਲਿਆਰ ਲੈਣਾ ਤੇ ਉਸ ਤੋਂ ਬਾਅਦ ਆਪਣਾ ਟਰੈਕਟਰ ਲਾ ਕੇ ਤੇ ਇੱਧਰ ਪਾ ਲਾਂਗੇ ਇਸ ਟਰਾਲੀ ਮਗਰ। ਇਹ ਆਪਣੇ ਲਈ ਟਰਾਲੀ ਆ ਗਈ, ਇਹ ਵੀ ਵੱਡੀ ਆ ਟਰਾਲੀ, ਵਾਹਵਾ ਦਾਣੇ ਪੈ ਜਾਂਦੇ ਆ ਸੌ ਕੁਆਂਟਲ ਤੋਂ ਜ਼ਿਆਦਾ, ਠੀਕ ਹੈ ਜੀ। ਇਹ ਵੀ ਤੇ ਟਰਾਲੀਆਂ ਤਿੰਨ ਅੱਜ ਇਕੱਠੀਆਂ ਕਰ ਲਈਆਂ, ਇੱਕ, ਦੋ ਤੇ ਤੀਜੀ ਉਹ। ਤੇ ਵੇਖਦੇ ਆ, ਮੇਰੇ ਖਿਆਲ ਨਾਲ ਤਾਂ ਤਿੰਨਾਂ 'ਚ ਆ ਜਾਣੇ ਚਾਹੀਦੇ ਆ ਇੰਨੇ ਕੁ, ਕਿਉਂਕਿ ਵਿੱਚ ਥੋੜ੍ਹੀ ਮਾੜੀ ਵੀ ਹੈਗੀ ਕਣਕ, ਤੇ ਜੇ ਥੋੜ੍ਹੀ ਵਾਧੀ ਘਾਟੀ ਹੋਈ ਤੇ ਵੇਖ ਲਾਂਗੇ, ਫਿਰ ਵੀ ਕੋਈ ਛੋਟਾ ਟਰਾਲੂ ਫ- ਮੰਗ ਲਾਂਗੇ ਹੋਰ। ਤੇ ਕੰਮ ਹੋ ਗਿਆ ਸ਼ੁਰੂ ਰੱਬ ਦਾ ਨਾਮ ਲੈ ਕੇ, ਤੇ ਹੁਣ ਅੱਗੇ ਅੱਗੇ ਵੀਡੀਓ ਤੁਹਾਨੂੰ ਦੱਸਦੇ ਜਾਂਦੇ ਆ, ਬਣਾਉਂਦੇ ਜਾਂਦੇ ਆ, ਠੀਕ ਹੈ ਜੀ ਪੂਰੇ। ਤੇ ਬਾਕੀ ਆਹ ਵੇਖ ਲਓ, ਇੱਧਰ ਆਪਣੇ ਸੰਦ ਸੁੰਦ ਖੜੇ ਆ ਸਾਰੇ, ਸੁਹਾਗਾ, ਹੱਲਾਂ, ਇੱਧਰ ਆ ਜਿੰਦਰਾ ਪਿਆ ਕਿਸਾਨ ਵੀਰੋ, ਕਰਾਹ ਪਿਆ, ਉਹ ਟਿੱਲਰਾਂ ਪਈਆਂ ਅੱਗੇ, ਤਰਫਾਲੀ ਪਈ ਆ, ਠੀਕ ਹੈ ਜੀ। ਤੇ ਅੱਗੇ ਮਿਲਦੇ ਆ ਬਾਕੀ ਫਿਰ ਸਾਰਾ। ਅੱਜ ਸ਼ਾਮਾਂ ਤੱਕ ਪੂਰੀ ਦਿਹਾੜੀ ਠੋਕ ਕੇ ਲੱਗਣੀ ਆ। ਲੋ ਜੀ, ਚੱਲਦਾ ਪਿਆ ਕਿਸਾਨ ਵੀਰੋ ਕੰਮ ਜੋਰਾਂ ਸ਼ੋਰਾਂ 'ਚ ਅੱਜ ਨਾ ਆਪਣਾ ਕਣਕ ਵਢਾਉਣ ਦਾ, ਠੀਕ ਹੈ ਜੀ। ਕਰੋ ਚੈੱਕ, ਪ੍ਰੀਤ ਵਾਲਿਆਂ ਦੀ ਕੰਬਾਈਨ ਆ, ਪ੍ਰੀਤ ਨੌ ਸੌ ਸਤਾਸੀ ਕਰਕੇ, ਕਰ ਲਓ ਚੈੱਕ ਅੱਜ। ਲੋ ਜੀ ਕਿਸਾਨ ਵੀਰੋ, ਸ਼ੁਰੂਆਤ ਹੋ ਗਈ ਆ, ਪਹਿਲੀ ਬੋਗੀ ਪੈਣ ਡਈ ਆ, ਠੀਕ ਹੈ ਜੀ, ਟਰਾਲੀ 'ਚ। ਆ ਵੇਖ ਲਓ ਕਿੰਨੀ ਕੁ ਵਢੋਈ ਆ ਜੇ ਤੇ ਬੋਗੀ ਭਰ ਗਈ ਆ, ਤੇ ਪਹਿਲੀ ਬੋਗੀ ਸ਼ੁਰੂ ਹੋਈ ਆ। ਕਿੰਨੀ? ਅਠਾਰਾਂ ਕੁਆਂਟਲ ਕਹਿੰਦੇ ਆਂਦੀ ਆ ਬੋਗੀ 'ਚ, ਤੇ ਬੋਗੀ ਫੁੱਲ ਭਰ ਗਈ ਆ, ਠੀਕ ਹੈ ਜੀ। ਤੇ ਬਾਕੀ ਆ ਅੱਗੇ ਵੀ ਰਹਿੰਦਾ ਅਜੇ ਖੇਤ ਇੱਧਰ, ਤੇ ਇੱਧਰ ਸਾਰਾ ਪਿਆ ਸਿਸਟਮ ਚੱਲਣਾ ਉਹਨਾਂ, ਟਰਾਲੀਆਂ ਦੋ ਪਰੇ ਲਾਈਆਂ, ਆ ਵੇਖ ਲਓ।
ਲੋ ਜੀ ਕਿਸਾਨ ਵੀਰੋ, ਇਹ ਵਢੋ ਚਲਿਆ ਇੱਧਰੋਂ ਸਿਸਟਮ ਸਾਰਾ, ਤਾਂ ਦੂਜੀ ਬੋਗੀ ਪੈਣ ਲੱਗੀ ਆ ਹੁਣ। ਉਹ ਵੇਖ ਲਓ, ਟਰਾਲੀ ਚੱਲ ਗਈ ਆ ਤੇ ਦੂਜੀ ਬੋਗੀ ਲੱਗੀ ਆ ਪੈਣ, ਤੇ ਜਿਲੇ ਆ ਵਢੋ ਜਾਂਦੀ ਆ ਤਾਂ ਫਿਰ ਇਸ ਤੋਂ ਬਾਅਦ ਇੱਧਰ ਆਉਂਦੇ ਆ। ਇਹ ਸਿਸਟਮ ਹੈ ਨਾ ਜਿਹੜਾ ਪਿੱਛੇ ਸਾਰਾ, ਆ ਵੇਖ ਲਓ। ਤੇ ਇਹ ਜਿਹੜੀ ਟਰਾਲੀ ਤੁਸੀਂ ਦੇਖ ਰਹੇ ਹੋ, ਇਹਦੇ ਜੀ ਮੇਰੇ ਖਿਆਲ ਨਾਲ ਜ਼ਿਆਦਾ ਨਹੀਂ ਤੇ ਸੱਤਾਂ ਕਿੱਲਿਆਂ ਦੇ ਦਾਣੇ ਪੈ ਜਾਂਦੇ ਆ, ਵੱਡਾ ਟਰਾਲਾ। ਠੀਕ ਹੈ ਜੀ, ਕਰੋ ਚੈੱਕ। ਤੇ ਬਾਕੀ ਉਸ ਤੋਂ ਬਾਅਦ ਦੋ ਟਰਾਲੀਆਂ ਉਹ ਲੱਗੀਆਂ ਸਾਹਮਣੇ, ਫਿਰ ਉਹਦੇ 'ਚ ਪਵਾਵਾਂਗੇ। ਤੇ ਜੇ ਤਿੰਨੇ ਭਰਾ ਕੇ ਵੀ ਕੋਈ ਥੋੜਾ ਮਤਾ ਰਹਿ ਗਿਆ ਕੰਮ, ਤਾਂ ਫਿਰ ਇੱਕ ਟਰਾਲੀ ਹੋਰ ਲੈ ਆਵਾਂਗੇ ਪਿੰਡੋਂ ਛੋਟੀ ਕੋਈ, ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਕਣਕ ਦਾ ਵੀ ਕੰਮ ਥੋੜਾ ਹੁੰਦਾ ਖਤਰੇ ਵਾਲਾ ਹੀ ਆ ਕਿਸਾਨ ਵੀਰੋ, ਜਿੱਦਾਂ ਪਤਾ ਹੀ ਆ ਤੁਹਾਨੂੰ ਐਤਕੀ ਅੱਗ ਉੱਗ ਕਾਫੀ ਲੱਗੀਆਂ ਪੰਜਾਬ 'ਚ ਫਸਲਾਂ ਨੂੰ, ਤੇ ਇਹੋ ਹੀ ਹੁੰਦਾ ਵੀ ਚੱਲ ਵਢੋ ਜੇ, ਜਿੰਨੀ ਛੇਤੀ ਕੰਮ ਨਿਬੜ ਜੇ, ਮਿਹਨਤ ਹੁੰਦੀ ਹੈ ਛੇ ਮਹੀਨੇ ਦੀ। ਲੋ ਜੀ ਕਿਸਾਨ ਵੀਰੋ, ਬੋਗੀ ਲੱਗੀ ਆ ਪੈਣ ਫਿਰ। ਲੋ ਜੀ ਕਿਸਾਨ ਵੀਰੋ, ਹੈ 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 ਲੱਗੇ ਆ ਹੁਣ ਤੀਜੀ ਬੋਗੀ। ਇਧਰੋਂ ਨਿਬੜ ਗਿਆ ਕੰਮ ਸਾਰੇ ਆ, ਵੇਖ ਲਓ ਜੀ। ਇਹ ਉਹ ਦੂਰ ਤੱਕ ਇਧਰੋਂ ਨਿਬੜ ਗਿਆ ਸਾਰਾ ਹੀ, ਤੇ ਹੁਣ ਇਹ ਰਹਿ ਗਿਆ, ਇਧਰੋਂ ਵੀ ਨਿਬੜ ਹੀ ਗਿਆ ਲਗਭਗ, ਥੋੜਾ ਹੀ ਰਹਿ ਗਿਆ, ਵੇਖ ਲਓ। ਇਹ ਗੱਬੇ ਟੱਕ ਲਾਤਾ, ਇਹ ਥੋੜਾ ਜਿਹਾ ਖੱਤਾ ਇੱਧਰ ਰਹਿ ਗਿਆ, ਤੇ ਆਹ ਵੇਖ ਲਓ ਇੰਨਾ ਕੁ ਇੱਧਰ ਰਹਿ ਗਿਆ ਕੰਮ, ਤੇ ਇੰਨਾ ਕੀ ਇੱਧਰ ਰਹਿ ਗਿਆ ਬਸ। ਇਸ ਤੋਂ ਬਾਅਦ ਫਿਰ ਇਹ ਕਰਾ ਕੇ ਨਾ ਤੇ ਚੱਲਦੇ ਆ ਪਰਲੀ ਸਾਈਡ ਤੇ। ਟਰਾਲੀ ਨਹੀਂ ਹੋ ਭਰਾਉਣੀ ਇੱਥੋਂ, ਜਿੰਨੀ ਵੀ ਹੁੰਦੀ ਆ ਠੀਕ ਆ, ਬਾਕੀ ਫਿਰ ਉੱਧਰੋਂ ਜਾ ਕੇ ਪਵਾਉਂਦੇ ਆ, ਉਹ ਅੱਗੇ ਆ ਕਣਕ, ਠੀਕ ਹੈ ਜੀ। ਲੋ ਜੀ ਕਿਸਾਨ ਵੀਰੋ, ਇੱਧਰੋਂ ਕੰਮ ਗਿਆ ਨਿਬੜ, ਠੀਕ ਹੈ ਜੀ। ਕਰੋ ਚੈੱਕ ਸੋਨਾਲੀਕਾ, ਉਹ ਤੇਰਾ ਯੋਰ, ਉਹ ਤੇਰਾ ਯੋਰ, ਲੈ ਗਿਆ ਜੀ, ਲੈ ਗਿਆ ਜੀ। ਲੋ ਜੀ ਕਿਸਾਨ ਵੀਰੋ, ਇੱਧਰੋਂ ਤਾਂ ਕੰਮ ਗਿਆ ਹੀ ਨਿਬੜ, ਵੇਖ ਲਓ ਸਾਰਾ ਏਰੀਆ ਜਿੱਥੋਂ ਤੱਕ ਲੱਭਣਾ ਨਾ ਦੂਰ ਤੱਕ ਵੱਢਿਆ ਗਿਆ, ਠੀਕ ਹੈ ਜੀ। ਇਹ ਜਿੱਥੋਂ ਤੱਕ ਨਜ਼ਰ ਆਉਣ ਡਿਆ ਇੱਧਰ। ਤੇ ਹੁਣ ਉਹ ਟਰਾਲੀ ਫੁੱਲ ਨਹੀਂ ਭਰੋਈ ਚ ਕੋਈ ਦੋ ਬੋਗੀਆਂ ਪੈਣੀਆਂ, ਜਿਹੜੀ ਗਈ ਆ ਉਹ ਅੱਗੋਂ ਪਵਾਉਂਦੇ ਆ ਵਢਾ ਕੇ, ਤੇ ਆਪਣੇ ਵਾਲੀ ਟਰਾਲੀ ਵੀ ਲੈ ਚੱਲਦੇ ਆ ਉੱਧਰ, ਠੀਕ ਆ। ਫਿਰ ਬਾਕੀ ਇਹਦੇ 'ਚ ਪਵਾਵਾਂਗੇ।
ਲਓ ਜੀ ਕਿਸਾਨ ਵੀਰੋ, ਉਧਰ ਚੱਲੇ ਆ ਹੁਣ ਪਰਲੀ ਸਾਈਡ, ਠੀਕ ਹੈ ਜੀ। ਉਧਰ ਵਢਾਉਂਦੇ ਆ ਜਾ ਕੇ ਤੇ ਜਿੰਨੀ ਕੁ ਘੱਟ ਰਹਿ ਗਈ ਆ ਦੂਜੀ ਟਰਾਲੀ 'ਚ ਪਵਾਉਂਦੇ ਆ ਜਿਹੜੀ ਗਈ ਆ, ਤੇ ਬਾਕੀ ਆਪਣੇ ਵਾਲੀ 'ਚ ਪਵਾਉਂਦੇ ਆ ਪਿੱਛੇ ਟਰਾਲੀ ਜਿਹੜੀ, ਠੀਕ ਹੈ ਜੀ। ਬਾਕੀ ਇਹਦੇ 'ਚ ਪਵਾਉਂਦੇ ਆ। ਉਹ ਗਈ ਟਰਾਲੀ। ਲਓ ਜੀ ਕਿਸਾਨ ਵੀਰੋ, ਉਧਰੋਂ ਮੁਕਾ ਕੇ ਨਾ ਕੰਮ ਪਿੱਛੋਂ ਸਾਰਿਆਂ ਮੁੱਕ ਗਿਆ ਉਧਰੋਂ ਤੇ ਅੱਗੇ ਆ ਗਿਆ। ਹੁਣ ਦੂਸਰੀ ਸਾਈਡ ਆਣਾ ਸੀ ਜਿਹੜੇ। ਆ ਵੇਖ ਲਓ, ਇਹ ਟਰਾਲੀ ਲੈਂਦੀ ਆ, ਖਾਲੀ ਆ ਬਿਲਕੁਲ ਅਜੇ, ਤੇ ਇਧਰੋਂ ਵੱਢੀ ਆ, ਉਹ ਖੱਤਾ ਵੱਢਿਆ ਇੱਕ ਤੇ ਇਧਰੋਂ ਚਾਰ ਚਾਰ ਫੇਰੇ ਆਏ ਆ। ਤੇ ਆਹ ਵੇਖ ਲੈ, ਦਾਣੇ ਪੈਣ ਲੱਗ ਪਿਆ, ਠੀਕ ਹੈ ਜੀ। ਇਹ ਭਰੋਂਦੀ ਪਈ ਆ, ਇਹ ਵੀ ਉਹ ਤੋੜ ਤੱਕ ਅੱਗੇ ਤੱਕ ਇਹ ਸਾਰੀ ਵੱਢ ਕੇ ਨਾ ਉਹ ਕੋਠੇ ਤੱਕ ਲੱਭਣ ਡਿਆ ਜਿਹੜਾ ਹਰਾ ਜਿਹਾ, ਇਹ ਜਿੰਨੀ ਵੀ ਹੈਗੀ ਵੱਢ ਕੇ। ਉਸ ਤੋਂ ਬਾਅਦ ਜਿਹੜਾ ਪਾਣਾ ਇੱਧਰ ਆਣਾ ਥੱਲੇ ਵਾਲੀ ਸਾਈਡ। ਆ ਵੇਖ ਲਓ, ਇੱਧਰ ਆ ਸਿਸਟਮ ਤੇ ਅੱਗੇ ਕਰੋ ਅੱਗੇ, ਤੇ ਉਸ ਤੋਂ ਬਾਅਦ ਇਹ ਆ ਜਾਣਾ ਥੱਲੇ ਸਿਸਟਮ, ਤੁਹਾਨੂੰ ਦਿਖਾਉਂਦਾ ਮੈਂ। ਆ ਵੇਖ ਲਓ, ਇਹ ਵੀ ਸਾਰਾ ਖੱਤਾ ਉਹ ਉਥੋਂ ਲੈ ਕੇ ਇੱਧਰ ਤੱਕ ਤੇ ਇੱਧਰੋਂ ਅੱਗੇ ਦਿਖਾਣਾ। ਇੱਧਰੋਂ ਇਹ ਚੈੱਕ ਕਰੋ, ਇੱਧਰੋਂ ਲੈ ਕੇ ਉਹ ਅੱਗੇ ਤੋੜ ਤੱਕ ਸਾਰੇ, ਇੱਧਰੋਂ ਵੀ ਲੈ ਕੇ ਉਹ ਪਰੇ ਤੱਕ ਪੁਲ ਤੱਕ ਸਾਰੇ। ਇਹ ਦੇਖ ਲਓ ਜਿੰਨਾ ਏਰੀਆ ਇਹ ਵੱਢਣ ਵਾਲਾ ਸਾਰਾ। ਤੇ ਇਹ ਤਾਂ ਉਹ ਦੇਖ ਲਓ ਹੋ ਗਈ ਆ ਹੁਣ ਟੀਸੀ ਨਿਕਲਣ ਲੱਗ ਪਈ ਆ, ਠੀਕ ਹੈ ਜੀ। ਕਰੋ ਚੈੱਕ, ਦੇਖ ਲਓ। ਇਹ ਹੁਣ ਤੋਰ ਦੇਣੀ ਆ ਮੰਡੀ ਨੂੰ, ਇਹ ਵਾਲੀ ਟਰਾਲੀ ਆ ਜਿਹੜੀ। ਉਸ ਤੋਂ ਬਾਅਦ ਮੈਂ ਆਪਣੀ ਟਰਾਲੀ 'ਚ ਪਵਾਉਣਾ ਉਹ ਜਿਹੜੀ ਆ, ਉਹ ਵੀ ਏਡੀ ਟਰਾਲੀ ਆ। ਇਹ ਦੋਨੇ ਬਰਾਬਰੀ ਟਰਾਲੀਆਂ ਲਗਭਗ। ਜਿੱਲੇ ਦੋਨੇ ਭਰੋ ਗਈਆਂ, ਫਿਰ ਤੀਜੀ ਜਿਹੜੀ ਉਹ ਪਰੇ ਨਹੀਂ ਖੜੀ ਕੀਤੀ ਦੀ ਉਧਰ ਆਪਣੇ ਵਾਲੀ ਸੰਤਰੀ, ਉਹ ਲਿਆਵਾਂਗੇ ਫਿਰ ਉਹਦੇ 'ਚ ਨਿਬੜੀ ਜਾਣਾ ਕੰਮ, ਫਿਰ ਉਸਲੇ ਨੂੰ ਨੇੜੇ ਹੋ ਜਾਣਾ ਕੰਮ। ਕਰੋ ਚੈੱਕ। ਬਸ ਬਸ ਬਸ, ਚਲੋ ਜੀ। ਅਜੇ ਇੱਕ ਬੋਗੀ ਪੈ ਜਾਣੀ ਆ ਪਿੱਛੇ ਇਹਦੇ 'ਚ ਨਾ, ਇੱਕ ਬੋਗੀ ਹੋਰ ਪਵਾਉਂਦੇ ਆ ਇਹਦੇ 'ਚ ਜਿਲੇ ਭਰੋਂਦੀ ਆ ਹੁਣ ਤੇ। ਲੋ ਜੀ, ਸੋਨਾਲੀਕਾ ਸੱਠ ਸਿਕੰਦਰ ਐਚ ਡੀ ਐਮ ਹੈ, ਸੋਨਾਲੀਕਾ ਕਹਿੰਦੇ। ਚਲੋ ਅੱਗੇ ਫਿਰ ਕਰਨੇ ਆ, ਹੁਣ ਇਹਨੂੰ ਭਰਾਉਂਦੇ ਆ ਪੂਰੀ, ਇੱਕ ਬੋਗੀ ਰਹਿ ਗਈ। ਉਸ ਤੋਂ ਬਾਅਦ ਇਹ ਸਿਸਟਮ ਸਾਰਾ ਏਰੀਆ ਪਿਆ ਅੱਜ ਅੱਜ ਨਵੇੜ ਦੇਣਾ ਕਿਸਾਨ ਵੀਰੋ ਕੰਮ ਨਾ ਸ਼ਾਮਾਂ ਤੱਕ। ਕੰਮ ਬੜਾ ਖਤਰੇ ਵਾਲਾ ਹੁੰਦਾ ਕਣਕ ਦਾ, ਪਤਾ ਹੀ ਤੁਹਾਨੂੰ। ਲੋ ਜੀ ਕਿਸਾਨ ਵੀਰੋ, ਜਿਹੜੀ ਇੱਕ ਟਰਾਲੀ ਹੈ ਪਹਿਲੀ ਉਹ ਹੋ ਗਈ ਪੂਰੀ ਫੁੱਲ, ਵੇਖ ਲਓ, ਠੀਕ ਹੈ ਜੀ, ਇੱਥੋਂ ਤੱਕ। ਤੇ ਹੁਣ ਉਹ ਦੂਜੀ 'ਚ ਪਵਾਉਣੇ ਆ ਉਹਦੇ 'ਚ। ਤੇ ਇਹ ਹੁਣ ਚੱਲੀ ਆ ਮੰਡੀ, ਤੇ ਇਹਨੂੰ ਤੋਰ ਦਿੰਦੇ ਆ ਟਰਾਲੀ ਨੂੰ। ਇਹ ਚੱਲੀ ਆ ਹੁਣ ਟਰਾਲੀ ਮੰਡੀ, ਠੀਕ ਹੈ ਜੀ। ਤੇਰਾ ਹੀ ਹੋਰ ਮੇਰੇ ਖਿਆਲ ਡੇਢ ਸੌ ਕੁਆਂਟਲ ਦੇ ਲਾਗੇ ਕਣਕ ਹੋ ਗਈ ਆ, ਠੀਕ ਹੈ ਜੀ।
ਕਰੋ ਚੈੱਕ। ਲੋ ਜੀ ਕਿਸਾਨ ਵੀਰੋ, ਉਧਰੋਂ ਮੁਕਾ ਕੇ ਕੰਮ ਤੇ ਆ ਵੇਖ ਲਓ ਇੱਧਰ ਆ ਗਏ ਆ ਖੱਤੇ 'ਚ, ਠੀਕ ਹੈ ਜੀ। ਤੇ ਦੋ ਕੁ ਫੇਰੇ ਗਏ ਆ ਜੇ, ਦੋ ਦੋ ਫੇਰੇ ਆਏ ਆ ਇੱਧਰੋਂ ਵੀ ਇੱਧਰੋਂ ਵੀ। ਤੇ ਇਹ ਖੱਤਾ ਰਹਿ ਗਿਆ ਇੰਨਾ ਕੁ ਵੱਢਣ ਵਾਲਾ, ਠੀਕ ਹੈ ਜੀ। ਇਹ ਕਰੋ ਚੈੱਕ ਇਹ ਵਾਲਾ, ਤੇ ਆ ਵੱਢ ਕੇ ਨਾ ਤੇ ਉਹ ਟਰਾਲੀ 'ਚ ਪਾਣਾ, ਉਹ ਵੀ ਸੱਠ ਸੱਤਰ ਪਰਸੈਂਟ ਭਰੋ ਗਈ ਆ ਟਰਾਲੀ ਤੇ ਤੀਹ ਕੁ ਪਰਸੈਂਟ ਖਾਲੀ ਹੈ, ਤੇ ਉਹ ਵੀ ਨਾ ਇੱਧਰੋਂ ਭਰੋ ਜਾਣੀ ਹੈ। ਇੱਕ ਇਹ ਖੱਤਾ ਆ, ਇਸ ਤੋਂ ਬਾਅਦ ਅੱਗੇ ਆ ਖੱਤੇ ਆ ਸਾਹਮਣੇ ਸੋਲਰ ਵਾਲਾ ਇੱਕ ਖੱਤਾ, ਵੱਡਾ ਖੱਤਾ ਹੈ ਵੀ ਕਾਫੀ, ਠੀਕ ਹੈ ਜੀ। ਤੇ ਇਹ ਵੀ ਜਿਸਲੇ ਇਹਦੇ 'ਚ ਪੈ ਜਾਂਦੇ ਆ ਨਾ ਇਹ ਵੀ ਭਰੋ ਕੇ, ਤੇ ਇਹ ਵੀ ਟਰਾਲੀ ਭਰੋ ਜਾਣੀ ਆ। ਫਿਰ ਇਹਨੂੰ ਲਾ ਦੇਣਾ ਆਪਾਂ ਟਰਾਲੀ ਨੂੰ, ਤੇ ਲਾ ਕੇ ਤੇ ਫਿਰ ਜਿਹੜੀ ਸੜਕ ਤੇ ਆ ਨਾ ਉੱਧਰ, ਉਹ ਸਾਹਮਣੇ ਵੇਖ ਲਓ, ਉਹ ਜਿਹੜਾ ਨਵਾਂ ਘਰ ਬਣਦਾ ਉਹਦੇ ਲਾਗੇ ਇੱਕ ਖੱਤਾ ਤੇ ਦੋ ਤਿੰਨ ਕਿੱਲੇ ਪਰੇ ਆ ਸੜਕ ਤੇ, ਫਿਰ ਉੱਧਰ ਵਢਾਉਂਦੇ ਆ ਜਾ ਕੇ, ਤੇ ਉਹ ਵਢਾਵਾਂਗੇ ਦੂਜੀ ਟਰਾਲੀ 'ਚ। ਇਹ ਵੀ ਇੱਕ ਮੰਡੀ ਚੱਲ ਗਈ ਸੀ ਸਵੇਰੇ, ਤੇ ਇੱਕ ਆ ਭਰੋ ਕੇ ਖਲਿਆਰ ਦਾਂਗੇ ਘਰ, ਤੇ ਜਿਹੜੀ ਤੀਜੀ ਆ ਆਪਣੇ ਲਈ ਉਹ ਪਾ ਲਾਂਗੇ, ਠੀਕ ਹੈ ਜੀ। ਤੇ ਫਿਰ ਉਹ 'ਚ ਵੀ ਨਿਬੇੜਨੇ ਆ ਕੰਮ। ਤੇ ਟਰਾਲੀ ਨਾ ਥੋੜ੍ਹੀ ਜਿਹੀ ਬਹਿ ਗਈ ਆ ਇੱਥੇ, ਆ ਵੇਖ ਲਓ ਫਸ ਗਈ ਆ ਥੋੜ੍ਹੀ ਜਿਹੀ, ਜਗ੍ਹਾ ਕੱਚੀ ਸੀ, ਮੈਂ ਧਿਆਨ ਨਹੀਂ ਦਿੱਤਾ। ਤੇ ਲਿਆਉਂਦੇ ਆ ਟਰੈਕਟਰ ਹੁਣ ਤੇ ਕੱਢਣੇ ਆ ਟਰਾਲੀ ਨੂੰ, ਠੀਕ ਹੈ ਜੀ। ਲੋ ਜੀ ਕਿਸਾਨ ਵੀਰੋ, ਉਧਰੋਂ ਮੁਕਾ ਕੇ ਕੰਮ, ਦੋ ਖੱਤੇ ਰਹਿ ਗਏ ਆ ਉਧਰ ਨਾ ਪਰਲੀ ਸਾਈਡ, ਤੇ ਬਾਕੀ ਉਧਰੋਂ ਮੁੱਕ ਗਿਆ ਕੰਮ ਸਾਰਾ, ਤੇ ਇੱਧਰ ਆ ਗਏ ਆ ਆਪਾਂ ਟਰਾਲੀ ਟਰੈਕਟਰ ਲੈ ਕੇ ਆਪਣੇ ਘਰ ਲਾ ਕੇ, ਤਾਂ ਆਪਣੇ ਵਾਲੀ ਟਰਾਲੀ ਪਾ ਲਈ ਆ ਹੁਣ, ਠੀਕ ਹੈ ਜੀ। ਦੂਜੀਆਂ ਜਿਹੜੀਆਂ ਟਰਾਲੀਆਂ ਸੀ ਉਹ ਪਤਾ ਤੁਹਾਨੂੰ ਜਿੱਦਾਂ ਦੱਸਿਆ ਸੀ ਵੀ ਇੱਕ ਟਰਾਲੀ ਸਵੇਰੇ ਮੰਡੀ ਭੇਜਤੀ ਸੀ ਭਰਾ ਕੇ, ਤੇ ਇੱਕ ਹੈ ਜਿਹੜੀ ਨਾ ਟਰਾਲੀ ਉਹ ਇੱਧਰ ਘਰ ਦੇ ਲਾਗੇ ਖੜੀ ਕਰਤੀ ਆ ਭਰਾ ਕੇ, ਤੇ ਜਿਹੜੀ ਇੱਕ ਹੈ ਇਹ ਹੁਣ ਪਾਈ ਆ ਆਪਣੇ ਵਾਲੀ, ਹੁਣ ਪਾਈ ਆ, ਲੋੜ ਪਈ ਆ ਇਹਦੀ, ਠੀਕ ਹੈ ਜੀ। ਆਹ ਦੇਖ ਲਓ ਆਪਣੇ ਵਾਲੀ ਹੁਣ ਪਾਈ ਆ, ਮਗਰ ਇਹ ਵੀ ਭਰੋ ਜਾਣੀ ਆ ਕਿਉਂਕਿ ਇੱਕ ਬੋਗੀ ਦੇ ਪੈ ਗਈ ਆ, ਅਜੇ ਆ ਵਢਾਉਂਦੀ ਪਈ ਆ, ਤੇ ਇਸ ਤੋਂ ਬਾਅਦ ਦੋ ਕਿੱਲੇ ਉੱਪਰ ਆ ਪੈਲੀ ਸਾਹਮਣੇ ਸੜਕ ਦੇ ਕੰਢੇ, ਉਹ ਵੀ ਵਢਾਣੀ ਆ, ਉੱਧਰ ਜਾਣਾ, ਠੀਕ ਆ। ਤੇ ਸ਼ਾਮਾਂ ਵੀ ਪੈ ਚਲੀਆਂ, ਸਵੇਰ ਦੇ ਲੱਗੇ ਦੇ ਆ, ਤੇ ਟਾਈਮ ਸਵਾ ਪੰਜ ਹੋ ਗਿਆ, ਤੇ ਸਵੇਰ ਦਾ ਤੁਹਾਨੂੰ ਪਤਾ ਸੱਤ ਸਾਢੇ ਸੱਤ ਦਾ ਕੰਮ ਸ਼ੁਰੂ ਹੋਏ ਦਾ। ਤੇ ਉਹ ਵੇਖ ਲਓ ਟਰਾਲੀ, ਇਹ ਜਿਹੜੀ ਪਹਿਲੇ ਪਾਈ ਦੀ ਸੀ ਮਗਰ, ਇਹ ਭਰ ਕੇ ਖਲਿਆਰਤੀ ਆ ਘਰ ਲਾਗੇ, ਠੀਕ ਹੈ ਜੀ। ਇਹਦੇ ਮਗਰ ਛੋਟਾ ਟਰਾਲੂ ਆ ਆਪਣਾ, ਇਹ ਖਿਲਾਰਤੀ ਆ, ਤੇ ਇੱਕ ਮੰਡੀ ਭੇਜਤੀ ਸੀ, ਇਹ ਵੀ ਖਲੋ ਗਈ ਆ, ਤੇ ਇਹ ਵੀ ਹੁਣ ਦੇਖਾਂਗੇ ਸ਼ਾਮਾਂ ਨੂੰ ਮੰਡੀ ਲੈ ਜਾਂਗੇ, ਨਹੀਂ ਤੇ ਸਵੇਰੇ। ਤੇ ਉਹ ਤੋਂ ਬਾਅਦ ਜਿਹੜੀ ਐ ਆ ਇਹਨੂੰ ਵੀ ਭਰ ਕੇ ਤੇ ਇਹਨੂੰ ਇਹ ਫਿਰ ਪਰਸੋਂ ਲੈ ਜਾਂਗੇ ਮੰਡੀ, ਨਹੀਂ ਤੇ, ਠੀਕ ਹੈ ਜੀ। ਤੇ ਬਾਕੀ ਇਹ ਕੰਮ ਆ ਗਿਆ ਹੁਣ ਐਂਡ ਤੇ, ਅੱਸੀ ਪਰਸੈਂਟ ਮੁੱਕ ਗਿਆ, ਅੱਸੀ ਪਚਾਸੀ ਦਸ ਪੰਦਰਾਂ ਪਰਸੈਂਟ ਰਹਿ ਗਿਆ ਕੰਮ। ਤਾਂ ਅੱਜ ਇੱਕ ਦਿਹਾੜੀ 'ਚ ਹੀ ਵਿਹਲੇ ਹੋ ਗਿਆ ਆਪਾਂ, ਸ਼ੁਕਰ ਆ ਮਾਲਕ ਦਾ ਵੀ ਸਵੇਰ ਦਾ ਕੰਮ ਤੁਰੇ ਦਾ, ਨਹੀਂ ਤਾਂ ਮੈਂ ਬੜੀ ਵਾਰੀ ਨੋਟ ਕੀਤਾ ਕੋਈ ਨਾ ਕੋਈ ਵਿਘਨ ਜਾਂ ਮਸ਼ੀਨ ਖਰਾਬ ਕੁਛ ਨਾ ਕੁਛ ਹੁੰਦਾ ਰਿਹਾ, ਪਰ ਇੰਨੀ ਮਾਲਕ ਦੀ ਕਿਰਪਾ ਸਭ ਕੁਛ ਵਧੀਆ ਤੁਰੇ ਦਾ, ਤੇ ਕੰਮ ਬੜਾ ਨਿਬੜਦਾ ਜੇ ਮਸ਼ੀਨਰੀ ਤੁਰੀ ਰਹੇ ਨਾ ਲਗਾਤਾਰ, ਚਾਹੇ ਮਾਸਾ ਹੌਲੀ ਵੀ ਤੁਰੀ ਰਹੇ, ਕੰਟੀਨਿਊ ਚੱਲਿਆ ਰਹੇ ਤਾਂ ਵਾਹਵਾ ਕੰਮ ਨਿਬੜ ਜਾਂਦਾ। ਤੇ ਚੰਗਾ ਨਿਬੜ ਗਿਆ ਕੰਮ, ਤੇ ਹੁਣ ਵਿਹਲੇ ਹੋ ਜਾਂਦੇ ਆ। ਮੇਨ ਬੜਾ ਫਿਕਰ ਸੀ ਵੀ ਚਲੋ ਸਾਂਭੀ ਜਾਏ ਕਣਕ, ਕਣਕ ਦਾ ਤੁਹਾਨੂੰ ਪਤਾ ਕੰਮ ਹੀ ਇੱਦਾਂ ਦਾ ਹੁੰਦਾ। ਤੇ ਝੋਨਾ ਆ ਉਹਦਾ ਮੱਠਾ ਚੱਲਦਾ ਸੀਜ਼ਨ, ਥੋੜ੍ਹਾ ਠੰਡਾ ਮੱਠਾ, ਕਿਉਂਕਿ ਉਦੋਂ ਅੱਗ ਉੱਗ ਲੱਗਣ ਦਾ ਕੋਈ ਖਤਰਾ ਨਹੀਂ, ਤੇ ਤਾਂ ਬਰੂਦ ਹੀ ਹੋ ਜਾਂਦਾ ਕਿਸਾਨ ਵੀਰੋ ਪੂਰਾ ਜਦੋਂ ਕਣਕ ਪੱਕ ਜਾਂਦੀ ਆ, ਜਿੱਦਾਂ ਬਰੂਦ ਦਾ ਢੇਰ ਨਹੀਂ ਹੁੰਦਾ ਤੀਲੀ ਲਾਉਣ ਵਾਲਾ, ਉਹ ਹਿਸਾਬ ਹੁੰਦਾ, ਪਤਾ ਨਹੀਂ ਕਿੱਧਰ ਦੀ ਕਿੱਧਰ ਕਹਾਣੀ ਜਾਂਦੀ ਆ ਫਿਰ ਜਦੋਂ ਲੱਗ ਜਾਂਦੀ ਆ।
ਤੇ ਚਲੋ ਥੋੜ੍ਹੀ ਟੈਨਸ਼ਨ ਘੱਟ ਹੋਈ ਆ ਵੀ ਅੱਜ ਨਿਬੜ ਗਿਆ ਕੰਮ, ਬਸ ਘੰਟੇ ਕੁ ਦਾ ਕੰਮ ਰਹਿ ਗਿਆ। ਉਸ ਤੋਂ ਬਾਅਦ ਭਰਾ ਭਰੂ ਕੇ ਤੇ ਇਹਨੂੰ ਵੀ ਖਿਲਾਰ ਦੇਣਾ ਇੱਥੇ, ਤੇ ਫਿਰ ਉਸ ਤੋਂ ਬਾਅਦ ਨਹਾ ਧੋ ਕੇ ਤੇ ਦੇਖਾਂਗੇ ਜੇ ਮੰਡੀ ਲੈਣੀ ਹੋਏਗੀ ਇੱਕ ਉਹ ਪਰਲੀ ਲੈ ਜਾਂਗੇ ਤੇ ਇਹਨੂੰ ਪਰਸੋਂ ਲੈ ਜਾਂਗੇ ਮੰਡੀ। ਤੇ ਮਿਲਦੇ ਆ ਫਿਰ ਅੱਗੇ ਉੱਧਰ ਵਾਲੀ ਵੀ, ਜਿੱਲੇ ਉੱਧਰ ਜਾਂਦੇ ਆ ਨਾ ਸੜਕ ਤੇ, ਤੇ ਉੱਥੇ ਵੀ ਫਿਰ ਦੱਸਣੇ ਆ ਤੁਹਾਨੂੰ। ਪ੍ਰੀਤ ਨੌ ਸੌ ਸਤਾਸੀ।